ਤਾਂ ਗੱਲ ਕਰਾਂਗੇ ਜੀ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਦੀ, ਜਿਹੜੀ ਮੰਗਲਵਾਰ ਨੂੰ ਪੰਜਾਬ ਸਰਕਾਰ ਨੇ ਲਾਂਚ ਕੀਤੀ ਹੈ। ਇਹਦੇ ਤਹਿਤ ਜੋ ਵੀ ਪੰਜਾਬ ਦਾ ਵਸਨੀਕ ਹੈ, ਉਹਦਾ ਦਸ ਲੱਖ ਰੁਪਏ ਤੱਕ ਦਾ ਇਲਾਜ ਹੈ ਜਿਹੜਾ ਮੁਫਤ ਹੋਊਗਾ। ਸਰਕਾਰੀ ਹਸਪਤਾਲਾਂ ਦੇ ਵਿੱਚ ਵੀ ਹੋਊਗਾ ਤੇ ਜਿਹੜੇ ਨਿੱਜੀ ਹਸਪਤਾਲ ਨੇ ਉਹਨਾਂ ਦੇ ਵਿੱਚ ਵੀ ਹੋਊਗਾ। ਨਿੱਜੀ ਹਸਪਤਾਲ ਉਹ ਹੋਣਗੇ ਜਿਨ੍ਹਾਂ ਨੂੰ ਸਰਕਾਰ ਸਿਲੈਕਟ ਕਰੂਗੀ, ਸਰਕਾਰ ਲਿਸਟਾਂ ਜਾਰੀ ਕਰੂਗੀ, ਨਾਮ ਦੱਸੂਗੀ ਵੀ ਆਹ ਆਹ ਨਿੱਜੀ ਹਸਪਤਾਲ ਨੇ, ਇਹਨਾਂ ਦੇ ਵਿੱਚ ਇਹ ਕਾਰਡ ਹੈ ਜਿਹੜਾ ਉਹ ਚੱਲੂਗਾ। ਇਸ ਤੋਂ ਇਲਾਵਾ ਚੰਡੀਗੜ੍ਹ ਸਥਿਤ ਪੀਜੀਆਈ, ਸੈਕਟਰ ਬੱਤੀ ਤੇ ਸੈਕਟਰ ਸੋਲਾਂ ਦੇ ਸਰਕਾਰੀ ਹਸਪਤਾਲਾਂ ਨੂੰ ਵੀ ਇਹਦੇ ਵਿੱਚ ਹੈ ਜਿਹੜਾ ਉਹ ਸ਼ਾਮਲ ਕੀਤਾ ਜਾਊਗਾ। ਤਾਂ ਇਸ ਤੋਂ ਪਹਿਲਾਂ ਕੇਂਦਰ ਸਰਕਾਰ ਦਾ ਆਯੁਸ਼ਮਾਨ ਕਾਰਡ ਜਿਹੜਾ ਚੱਲ ਰਿਹਾ ਹੈ, ਜਿਹਦੇ ਵਿੱਚ ਪੰਜ ਲੱਖ ਤੱਕ ਦਾ ਇਲਾਜ ਹੈ ਜਿਹੜਾ ਮੁਫਤ ਹੁੰਦਾ ਹੈ ਤੇ ਉਹ ਸੂਬੇ ਦੇ ਸਾਢੇ ਸੋਲਾਂ ਲੱਖ ਪਰਿਵਾਰਾਂ ਨੂੰ ਕਵਰ ਹੈ ਜਿਹੜਾ ਕਰਦਾ ਹੈ। ਇਸ ਤੋਂ ਬਾਅਦ ਸਰਕਾਰ ਇਹਦਾ ਹੋਰ ਦਾਇਰਾ ਜਿਹੜਾ ਵਧਾ ਦਿੰਦੀ ਹੈ। ਇਹਦੇ ਵਿੱਚ ਦੁਕਾਨਦਾਰ, ਕਿਸਾਨ ਤੇ ਹੋਰ ਲੋਕਾਂ ਨੂੰ ਸ਼ਾਮਲ ਹੈ ਜਿਹੜਾ ਕਰ ਦਿੱਤਾ ਜਾਂਦਾ ਹੈ, ਜਿਹਦੇ ਤਹਿਤ ਇਹ ਪੰਤਾਲੀ ਲੱਖ ਪਰਿਵਾਰਾਂ ਨੂੰ ਇਹ ਕਾਰਡ ਹੈ ਜਿਹੜਾ ਕਵਰ ਕਰਦਾ ਹੈ। ਤਾਂ ਹੁਣ ਇਸ ਤੋਂ ਬਾਅਦ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਤਹਿਤ ਇਹ ਜਿਹੜਾ ਕਾਰਡ ਹੈ ਉਹ ਪੈਂਹਠ ਲੱਖ ਪਰਿਵਾਰਾਂ ਨੂੰ ਹੈ ਜਿਹੜਾ ਉਹ ਕਵਰ ਕਰੂਗਾ। ਤਾਂ ਇੱਥੇ ਮੇਨ ਗੱਲ ਇਹ ਵੀ ਹੈ, ਵਿੱਚ ਇਹ ਸਵਾਲ ਵੀ ਉੱਠਦਾ ਹੈ ਕਿ ਜੇ ਤੁਹਾਡਾ ਆਯੁਸ਼ਮਾਨ ਕਾਰਡ ਬਣਿਆ, ਇਹ ਪੰਜਾਬ ਵਾਲਾ ਕਾਰਡ ਬਣੂਗਾ, ਇਹ 'ਤੇ ਇਲਾਜ ਹੋਊਗਾ ਕਿ ਨਹੀਂ? ਇਹ ਦੋਨੋਂ ਕਾਰਡ ਚੱਲਣਗੇ। ਜੇ ਤੁਸੀਂ ਆਯੁਸ਼ਮਾਨ ਕਾਰਡ ਤੇ ਇਲਾਜ ਕਰਾ ਰਹੇ ਹੋ, ਤੁਹਾਡਾ ਇਲਾਜ ਦਾ ਖਰਚਾ ਪੰਜ ਲੱਖ ਤੋਂ ਪਲੱਸ ਹੋ ਗਿਆ, ਤਾਂ ਉਸ ਤੋਂ ਬਾਅਦ ਇਹ ਪੰਜਾਬ ਵਾਲਾ ਕਾਰਡ ਤੁਸੀਂ ਵਰਤ ਸਕੋਗੇ। ਇਹਦੇ ਵਿੱਚ ਜਿਹੜਾ ਆਪਾਂ ਨੂੰ ਪੰਜ ਲੱਖ ਮਿਲੂਗਾ ਉਹ ਐਡ ਹੋ ਜਾਊਗਾ। ਕੁੱਲ ਮਿਲਾ ਕੇ ਦਸ ਲੱਖ ਰੁਪਈਏ ਦਾ ਇਲਾਜ ਆ ਜਿਹੜਾ ਉਹ ਮੁਫਤ ਹੋਊਗਾ। ਸੋ ਦੋ ਅਕਤੂਬਰ ਤੋਂ ਇਹ ਕਾਰਡ ਜਿਹੜੇ ਬਣਨੇ ਸਟਾਰਟ ਹੋਣਗੇ। ਇਹ ਕਾਰਡ ਉਹਨਾਂ ਲੋਕਾਂ ਦੇ ਹੀ ਬਣਨਗੇ ਜਿਹੜੇ ਪੰਜਾਬ ਦੇ ਵਸਨੀਕ ਹੋਣਗੇ, ਜਿਨ੍ਹਾਂ ਕੋਲੇ ਪੰਜਾਬ ਦਾ ਆਧਾਰ ਕਾਰਡ ਤੇ ਵੋਟਰ ਕਾਰਡ ਹੋਏਗਾ। ਬਣਨਗੇ ਕਿਵੇਂ? ਕੈਂਪਾਂ ਜ਼ਰੀਏ। ਅਧਿਕਾਰੀ ਹੈ ਜਿਹੜੇ ਉਹ ਕੈਂਪ ਲਗਾਉਣਗੇ, ਕੈਂਪਾਂ ਦੇ ਵਿੱਚ ਇਹ ਕਾਰਡ ਹੈ ਜਿਹੜਾ ਉਹ ਬਣਾਇਆ ਜਾਊਗਾ। ਯੋਜਨਾ ਸ਼ੁਰੂ ਹੋਣ ਤੋਂ ਬਾਅਦ ਜੇਕਰ ਕਿਸੇ ਵਿਅਕਤੀ ਦਾ ਕਾਰਡ ਨਹੀਂ ਬਣਦਾ, ਉਹਨੂੰ ਇਲਾਜ ਦੀ ਲੋੜ ਪੈ ਗਈ, ਉਹ ਹਸਪਤਾਲ 'ਚ ਗਿਆ, ਐਮਰਜੈਂਸੀ ਕੋਈ ਤਕਲੀਫ ਆ ਗਈ, ਤਾਂ ਉਹਦਾ ਹਸਪਤਾਲ ਦੇ ਵਿੱਚ ਕਾਰਡ ਬਣ ਜਾਊਗਾ, ਜਿਵੇਂ ਆਯੁਸ਼ਮਾਨ ਕਾਰਡ ਜਿਹੜਾ ਉਹ ਬਣਦਾ। ਤਾਂ ਸਰਕਾਰੀ ਹਸਪਤਾਲਾਂ ਦੇ ਵਿੱਚ ਇਲਾਜ ਹੋਊਗਾ ਤੇ ਨਾਲ ਜਿਹੜੇ ਪ੍ਰਾਈਵੇਟ ਹਸਪਤਾਲ ਨੇ ਇਹਨਾਂ ਦੇ ਵਿੱਚ ਵੀ ਇਲਾਜ ਹੋਊਗਾ। ਇਹਨਾਂ ਨੂੰ ਵੀ ਪੈਨਲ ਤੇ ਜਿਹੜਾ ਰੱਖਿਆ ਗਿਆ। ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਹਸਪਤਾਲਾਂ ਦੀਆਂ ਜਿਹੜੀਆਂ ਲਿਸਟਾਂ ਨੇ ਉਹ ਨਾਵਾਂ ਸਮੇਤ ਜਿਹੜੀਆਂ ਉਹ ਆਊਟ ਹੋ ਜਾਣਗੀਆਂ, ਰਿਲੀਜ਼ ਹੈ ਜਿਹੜੀ ਸਰਕਾਰ ਕਰ ਦੂਗੀ। ਇਹ ਹਸਪਤਾਲ ਸਰਕਾਰ ਨੇ ਜਿਹੜਾ ਸਿਲੈਕਟ ਕਰਨੇ ਆ। ਸੋ ਕੁੱਲ ਇਹਦੇ ਜ਼ਰੀਏ ਦਸ ਲੱਖ ਦਾ ਇਲਾਜ ਹੈ ਜਿਹੜਾ ਉਹ ਲੋਕਾਂ ਦਾ ਹੋਊਗਾ। ਤਾਂ ਇਹ ਹੁਣ ਤੱਕ ਦੀ ਜਿਹੜੀ ਜਾਣਕਾਰੀ ਆਈ ਹੈ, ਜਿਹੜਾ ਇਹ ਨਵੀਂ ਸਕੀਮ ਸਰਕਾਰ ਨੇ ਲਾਂਚ ਕੀਤੀ ਹੈ, ਮੁੱਖ ਮੰਤਰੀ ਸਿਹਤ ਬੀਮਾ ਯੋਜਨਾ। ਤਾਂ ਤੁਸੀਂ ਵੀ ਇਸ ਜਾਣਕਾਰੀ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਿਉਂਕਿ ਅਫਵਾਹਾਂ ਬਹੁਤ ਜ਼ਿਆਦਾ ਫੈਲ ਜਾਂਦੀਆਂ ਨੇ।
ਗਲਤ ਲਿੰਕ ਧੋਖਾਧੜੀ ਵਾਲੇ ਗਰੁੱਪਾਂ ਦੇ ਵਿੱਚ ਵਾਇਰਲ ਹੋ ਜਾਂਦੇ ਆ, ਕਿਉਂਕਿ ਮੌਕਾ ਦੇਖ ਕੇ ਚੌਕਾ ਲਾਉਂਦੇ ਆ ਸ਼ਾਤਰ ਲੋਕ ਹੁੰਦੇ ਆ ਜਿਹੜੇ। ਤਾਂ ਫਿਰ ਕਈ ਵਾਰ ਲੋਕਾਂ ਦੇ ਪੈਸੇ ਵੀ ਇਹ ਕਢਵਾ ਲੈਂਦੇ ਆ ਵੀ ਜੀ ਮੁੱਖ ਮੰਤਰੀ ਵਾਲਾ ਕਾਰਡ ਬਣਨ ਜਾ ਰਿਹਾ ਹੈ, ਆਜੋ ਕਾਰਡ ਬਣਾਈਏ। ਐਂ ਤਾਂ ਕੋਈ ਪਿੰਡਾਂ ਦੇ ਵਿੱਚ ਆ ਜੇ। ਇੱਦਾਂ ਬਹੁਤ ਥਾਂ ਘਟਨਾਵਾਂ ਹੁੰਦੀਆਂ ਨੇ ਤੇ ਹੋਣਗੀਆਂ ਵੀ, ਕਿਉਂਕਿ ਇਹ ਲੋਕ ਮੌਕੇ ਤੇ ਚੌਕਾ ਲਾਉਂਦੇ ਆ, ਦੇਖਦੇ ਵੀ ਕਿਹੋ ਜਿਹਾ ਮਾਹੌਲ ਚੱਲ ਰਿਹਾ ਹੈ। ਹੁਣ ਇਹ ਪੂਰੀ ਤਰ੍ਹਾਂ ਨਿਊਜ਼ ਜਿਹੜੀ ਚੱਲ ਰਹੀ ਹੈ ਕਿ ਇਹ ਕਾਰਡ ਹੈ ਜਿਹੜਾ ਹੁਣ ਪੰਜਾਬ ਦੇ ਵਿੱਚ ਬਣੂਗਾ। ਬੇਸ਼ੱਕ ਦੋ ਅਕਤੂਬਰ ਤੋਂ ਕਿਹਾ ਗਿਆ, ਪਰ ਕਈ ਪਿੰਡਾਂ ਦੇ ਵਿੱਚ ਸ਼ਾਤਰ ਲੋਕ ਆ ਜਾਂਦੇ ਆ, ਆਪਣਾ ਦਾਅ ਪੇਚ ਹੈ ਜਿਹੜਾ ਉਹ ਖੇਡ ਜਾਂਦੇ। ਤਾਂ ਇਸ ਕਰਕੇ ਸਹੀ ਜਾਣਕਾਰੀ ਨੂੰ ਲੋਕਾਂ ਤੱਕ ਜ਼ਰੂਰ ਪਹੁੰਚਾਇਓ।